ਸੋ ਮੇਰੇ ਨਾਲ ਨੇ ਸਾਬਕਾ ਪਟਵਾਰੀ ਅਜਾਇਬ ਸਿੰਘ, ਜੋ ਇਰੀਗੇਸ਼ਨ ਵਿਭਾਗ ਨਾਲ ਸੰਬੰਧਿਤ ਨੇ। ਇਹਨਾਂ ਦੀ ਜੋ ਜ਼ਮੀਨ ਆ ਉਹਦੇ ਉੱਤੇ ਕਣਕ ਵੱਢੀ ਗਈ ਹੈ ਧੱਕੇ ਨਾਲ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਮਾਮਲਾ ਕੀ ਹੈ ਤੇ ਕਦੋਂ ਦਾ ਮਾਮਲਾ। ਪਟਵਾਰੀ ਸਾਹਿਬ, ਕੀ ਮਾਮਲਾ, ਕਿਸ ਤਰ੍ਹਾਂ ਦਾ ਧੱਕਾ ਹੋਇਆ ਤੁਹਾਡੇ ਨਾਲ?
ਸਰ, ਪਹਿਲਾਂ ਤਾਂ ਮੈਂ ਆਪਣਾ ਪਤਾ ਦੱਸਾਂ ਤੁਹਾਨੂੰ। ਮੇਰਾ ਨਾਮ ਅਜੈਬ ਸਿੰਘ ਹੈ, ਸਾਨੂੰ ਮਹਿੰਦਰ ਸਿੰਘ, ਪਿੰਡ ਕਾਮਕਲਾ, ਤਹਿਸੀਲ ਰਾਜਪੁਰ, ਜ਼ਿਲ੍ਹਾ ਪਟਿਆਲਾ, ਥਾਣਾ ਘਨੌਰ ਦਾ ਮੈਂ ਨਿਵਾਸੀ ਹਾਂ।
ਹਾਂਜੀ, ਓਕੇ।
ਔਰ ਮੈਂ ਇਰੀਗੇਸ਼ਨ ਦੇ ਵਿੱਚੋਂ ਰਿਟਾਇਰਡ ਪਟਵਾਰੀ ਹੋਇਆ।
ਹੂੰ।
ਅਤੇ ਜਿੱਥੋਂ ਤੱਕ ਤੁਸੀਂ ਕਣਕ ਵੱਢਣ ਦੀ ਮਾਮਲੇ ਬਾਰੇ ਪੁੱਛਿਆ, ਉਹ ਮਿਤੀ 24/4/24 ਦੀ ਗੱਲ ਹੈਗੀ ਹੈ ਜੀ, ਇਹ ਕੋਈ 5-6 ਵਜੇ ਦੀ।
ਓਕੇ।
ਅਤੇ ਮੈਂ ਉਸ ਦਿਨ ਮੇਰੀ ਬੇਟੀ ਦੀ ਇੱਕ ਤਰੀਕ ਸੀਗੀ, ਮੈਂ ਉਹਦੇ 'ਚ ਬਿਜੀ ਸੀਗਾ ਅਤੇ ਪਿੱਛੋਂ ਇਹਨਾਂ ਨੇ ਮੇਰੇ ਲਗਭਗ 22 ਵਜੇ 6 ਦੇ ਵਿੱਚ ਜਿਹੜੀ ਜ਼ਮੀਨ ਹੈ ਉਹ ਆਪਣਾ ਸੁਖਵਿੰਦਰ ਸਿੰਘ ਸਨ of Harnam Singh, ਉਹਨਾਂ ਦਾ ਬੇਟੇ ਦੋ, ਕੁਲਦੀਪ ਸਿੰਘ ਵਗੈਰਾ ਅਤੇ ਹੋਰ ਉਹਨਾਂ ਨੇ ਕੁਛ ਸਾਥੀਆਂ ਨਾਲ ਰਲ ਕੇ।
ਹੂੰ। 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 ਤੇ ਉਹ ਕਿਹੜੇ ਪਿੰਡ ਦੇ ਵਾਸੀ ਨੇ ਉਹ?
ਉਹ ਪਿੰਡ ਕਬੂਲਪੁਰ ਦੇ ਵਾਸੀ ਆ ਜੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਓਕੇ। ਪਹਿਲਾਂ ਉਹਨਾਂ ਨਾਲ ਤੁਹਾਡਾ ਕੋਈ ਸੰਪਰਕ ਸੀ, ਤੁਹਾਡਾ ਕੋਈ ਲੈਣ ਦੇਣ ਸੀ?
ਮੇਰਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਸੀ। ਉਹ ਮੇਰੇ ਪਿੰਡ 'ਚ ਜੀ ਮੇਰਾ ਇੱਕ ਉਹ ਹੈ ਬਰਾਦਰੀ ਦਾ ਬੰਦਾ ਸੁਖਦੇਵ ਸਿੰਘ ਸਨ of ਮਰਾਤਾ, ਉਹਦੇ ਨਾਲ ਸੰਬੰਧ ਹੈ, ਉਹਦੇ ਨਾਲ ਉਹ ਆਉਂਦਾ ਜਾਂਦਾ ਘਰ ਅਤੇ ਸਾਡੇ ਬੰਦੇ ਨੂੰ ਵੈਸੇ ਮੈਨੂੰ ਉਹ ਜਾਣਦਾ ਉਹਦੇ ਨਾਲ ਆਉਣ ਕਰਕੇ ਕਿ ਉਹ ਮੇਰੀ ਬਰਾਦਰੀ ਦਾ ਬੰਦਾ ਸੁਖਦੇਵ।
ਹੂੰ। ਹੂੰ। ਓਕੇ। ਤੇ ਜ਼ਮੀਨ ਤੁਸੀਂ ਉਹਨਾਂ ਨੂੰ ਕੋਈ ਠੇਕੇ 'ਤੇ ਦਿੱਤੀ ਸੀ ਜਾਂ ਕਿਸ ਤਰ੍ਹਾਂ ਉਧਾਰ 'ਤੇ?
ਨਹੀਂ ਜੀ, ਮੈਂ ਉਹਨੂੰ ਕੋਈ ਠੇਕੇ ਤੇ ਨਹੀਂ ਦਿੱਤੀ, ਕੋਈ ਠੇਕੇ ਤੇ ਨਹੀਂ ਦਿੱਤੀ। ਉਹ ਮੈਨੂੰ ਪੁੱਛਦਾ ਜ਼ਰੂਰ ਸੀ ਵੀ ਮੈਨੂੰ ਠੇਕੇ ਤੇ ਦੇ, ਮੈਂ ਕਿਹਾ ਵੀ ਮੈਂ ਨਹੀਂ ਦੇਣਾ। ਪਤਾ ਨਹੀਂ ਜਿਹੜਾ ਸੁਖਦੇਵ ਸਿੰਘ ਹੈ ਉਹ ਉਸਨੇ ਉਹ ਬੁਲਾਇਆ ਹੋਇਆ ਆਪਣਾ ਗਵਾਹ।
ਅੱਛਾ। ਓਕੇ।
ਦੂਜੀ ਗੱਲ ਹੈ, ਇਹ ਕੁਛ ਦੋ ਬੰਦੇ ਹੋਰ ਬੁਲਾਏ, ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਤੁਹਾਡੇ ਸਾਹਮਣੇ ਕਦੇ ਪੈਸੇ ਲਏ? ਉੱਥੋਂ ਦਾ ਜਿਹੜਾ ਨੰਬਰਦਾਰ ਆ ਉਹ ਵੀ ਕਹਿ ਰਿਹਾ ਜੀ ਮੇਰੇ ਸਾਹਮਣੇ ਕਦੇ ਨਹੀਂ ਲਏ।
ਹੂੰ।
ਮੈਂ ਇਸ ਗੱਲ ਨੂੰ ਨਹੀਂ ਕਹਾਂਗਾ ਕਦੇ।
ਤੇ ਕਿੰਨੇ ਪੈਸੇ ਕਹਿ ਰਹੇ ਤੁਸੀਂ ਲਏ?
ਔਰ ਉਹਦਾ ਜਿਹੜਾ ਕਾਗਜ਼ਾਂ 'ਤੇ ਲਿਖਿਆ ਹੋਇਆ 8.5 ਲੱਖ 20,000 ਸਮਥਿੰਗ ਬਰਾਬਰ ਹੈ 9 ਲੱਖ ਰੁਪਈਆ, ਅਤੇ ਉਹ ਆਮ ਤਾਂ 9.5 ਲੱਖ ਹੀ ਦੱਸੀ ਵੇਚੀ ਜਾਂਦਾ ਜ਼ਬਾਨੀ।
ਉਹ 9 ਲੱਖ ਚਲੋ ਕਾਹਦੇ ਲਈ ਆ ਉਹ, ਮਤਲਬ ਕਾਹਦੇ ਲਈ ਕਹਿ ਰਹੇ ਨੇ, ਕਿਉਂ ਲਿਆ?
ਕਹਿੰਦਾ ਵੀ ਮੇਰੇ ਤੋਂ ਤੁਸੀਂ ਇਹ ਲੈ ਗਏ ਰਹਿਣ ਕਰਨੇ ਵਾਸਤੇ। ਇੱਕ ਕਾਗਜ਼ ਵੀ ਉਹਨਾਂ ਨੇ ਟੈਂਪਰੇਰੀ ਜਿਹਾ ਤਿਆਰ ਕੀਤਾ ਹੋਇਆ।
ਨਹੀਂ, ਕਾਹਦੇ ਵਾਸਤੇ ਵੀ ਕੀ ਕਿਉਂ ਲਏ ਪੈਸੇ, ਕੀ ਕਹਿ ਰਹੇ ਨੇ?
ਵੀ ਰਹਿਣ ਕਰ ਰਿਹਾ ਮੈਂ ਜੀ, ਰਹਿਣ ਕਰ ਰਿਹਾ ਮੈਂ।
ਹਾਂਜੀ, ਗਹਿਣੇ ਜ਼ਮੀਨ ਗਹਿਣੇ ਦਾ।
ਹਾਂ, ਗਹਿਣੇ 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 ਜਿਹਨੂੰ ਗਹਿਣੇ ਕਹਿੰਦੇ ਆ। ਜਦ ਕਿ ਕਾਨੂੰਨੀ ਤੌਰ 'ਤੇ ਮੈਂ ਨਾ ਉਹਨੂੰ ਗਹਿਣੇ ਕਰ ਸਕਦਾ, ਨਾ ਉਹ ਲੈ ਸਕਦਾ ਬੰਦਾ, ਨਾ ਕੋਈ ਉਹਨੂੰ ਗਹਿਣੇ ਦੇ ਸਕਦਾ।
ਓਕੇ। ਤੇ ਜਦੋਂ ਆਪਾਂ ਗਹਿਣੇ ਕਰਦੇ ਹਾਂ ਜ਼ਮੀਨ, ਗਹਿਣੇ ਕਰਦੇ ਹਾਂ, ਜਦੋਂ ਜ਼ਮੀਨ, ਗੱਲ ਸੁਣੋ, ਜਦੋਂ ਜ਼ਮੀਨ ਗਹਿਣੇ ਕਰਦੇ ਹਾਂ ਉਹਦਾ ਪ੍ਰਨੋਟ ਲਿਖਦੇ ਹਾਂ ਕੋਰਟ ਦੇ ਵਿੱਚ, ਉਹਦਾ ਬਕਾਇਦਾ ਸਟੈਂਪ ਲੱਗਦੀ ਹੈ, ਉਹ ਕੀਤਾ ਹੋਇਆ ਉਹਨਾਂ ਨੇ?
ਪਰ ਅੱਛਾ ਲੱਗੀ ਉਹ ਉਹਨਾਂ ਨੇ ਕੋਰਟ ਤੋਂ ਕੋਈ ਸਟੈਂਪ ਲੱਗ ਜਾਂਦੀ ਕਿ ਡੁਪਲੀਕੇਟ ਦੇ ਕਾਗਜ਼ ਉਹਨਾਂ ਨੇ ਤਿਆਰ ਕੀਤੇ ਹੋਏ ਆ ਉਹਦੇ ਕਰਕੇ।
ਤਹਿਸੀਲ 'ਚ ਰਿਕਾਰਡ ਹੁੰਦਾ ਇਹਦਾ ਇਸ ਗੱਲ ਦਾ।
ਤਹਿਸੀਲ ਤੋਂ ਦਾ ਕੋਈ ਰਿਕਾਰਡ ਨਹੀਂ ਹੈ ਜੀ। ਉਹਨਾਂ ਨੇ ਡੁਪਲੀਕੇਟ ਦੇ ਕਾਗਜ਼ ਦਿੱਤੇ ਆ, ਜਿਹਦੇ ਸਿਰਫ ਮੇਰੇ ਕੋਲ ਜਿਹੜਾ ਉਹਦੇ ਮੈਂ ਕਾਪੀ ਕਢਾਈ ਹੈ, ਉਹਦੇ 'ਚ ਸਿਰਫ ਸੁਖਦੇਵ ਸਿੰਘ ਦੇ ਦਸਤਖਤ ਆ ਜਾਂ ਮੇਰੇ ਗਲਤ ਕੀਤੇ ਹੋਈਆਂ ਦਸਤਖਤ, ਅਤੇ ਹੋਰ ਉਹਨਾਂ ਨੇ ਕੁਛ ਨਹੀਂ ਕੀਤਾ।
ਹੂੰ।
ਉਹਦੇ ਨਾਲ ਸੁਖਦੇਵ ਸਿੰਘ ਨਾਲ ਰਲ ਕੇ ਉਹਦੇ ਆਪਣਾ ਦੋਸਤ ਸੁਖਦੇਵ ਸਿੰਘ ਮਰਾਤਾ ਸੀ, ਉਹਦੇ ਨਾਲ ਮਿਲ ਕੇ ਇਹ ਸਾਰਾ ਹੇਰਾਫੇਰੀ ਜਿਹੜੀ ਕੀਤੀ ਹੈ ਇਹਨਾਂ।
ਤੇ ਪੁਲਿਸ ਨੂੰ ਤੁਸੀਂ ਕੰਪਲੇਂਟ ਕਦੋਂ ਦਿੱਤੀ ਫਿਰ ਇਸ ਦੀ?
ਮੈਂ ਪੁਲਿਸ ਨੂੰ ਜੀ 24 ਤਰੀਕ ਨੂੰ ਹੀ ਦੇ ਦਿੱਤੀ ਸੀ, ਜਿੱਦਣ ਮੈਨੂੰ ਇਹਨਾਂ ਨੇ ਕਣਕ ਵੱਢੀ ਹੈ।
ਕਿਹੜੇ ਥਾਣੇ ਦੇ ਵਿੱਚ?
ਇਹ ਥਾਣਾ ਘਨੌਰ 'ਚ ਦਿੱਤੀ ਹੈ ਜੀ, ਉੱਥੇ ਫਿਰ ਇਹ ਮਾਰਕ ਹੋਈ ਸਵਰਨ ਸਿੰਘ ASI ਨੂੰ।
ਅੱਛਾ ਜੀ, ASI ਮੌਕਾ ਦੇਖਣ ਆਇਆ ਫਿਰ?
ਹਾਂਜੀ, ਮੌਕਾ ਉਹ ਕੋਈ ਨਹੀਂ ਦੇਖਣ ਆਇਆ ਜੀ। ਉੱਥੇ ਸਾਨੂੰ ਕਹਿੰਦਾ ਜੀ ਪਰਸੋਂ ਚੌਥੇ ਨੂੰ ਆ ਜਿਓ। ਜਦੋਂ ਅਸੀਂ ਦੁਬਾਰੇ ਗਏ ਉੱਥੇ, ਉੱਥੇ ਇਹਨਾਂ ਨੇ 5-7 ਹੋਰੇ ਗੁੰਡੇ ਬਿਠਾਏ ਹੋਏ ਸੀਗੇ ਅਤੇ ਜਿਨ੍ਹਾਂ ਨੇ ਸਾਡੇ ਮੇਰੇ ਗਲ ਪੈ ਗਏ।
ਹੂੰ ਹੂੰ
ਸਗੋਂ ਇੱਕ ਉਹਨਾਂ 'ਚ ਜੱਟ ਕੈਟਾਗਰੀ ਦਾ ਬੰਦਾ ਸੀ, ਮੈਨੂੰ ਉਹ ਕਹਿ ਰਿਹਾ ਸੀ, ਕਹਿੰਦੇ ਵੀ ਤੁਸੀਂ ਉਹ ਹੈ ਹਰੀਜਨ ਹੈ। ਮੈਂ ਕਿਹਾ ਹਰੀਜਨ ਅਸੀਂ ਕੌਣ? ਅਸੀਂ ਨਹੀਂ ਹਰੀਜਨ। ਮੈਂ ਕਿਹਾ ਅਸੀਂ ਤਾਂ ਰਵਿਦਾਸੀਏ ਜਾਂ ਸ਼ਡਿਊਲ ਕਾਸਟ ਕਹੋ ਸਾਨੂੰ। ਕਹਿੰਦਾ ਜੀ ਲੈ ਅਸੀਂ ਸਾਨੂੰ ਜੱਟ ਕਹਿੰਦਾ, ਤੁਸੀਂ ਵੀ ਹਰੀਜਨ ਹੈ।
ਹੂੰ।
ਉੱਥੇ ਵੀ ਮੈਨੂੰ ਥਾਣੇ ਦੇ ਸਾਹਮਣੇ ਵੀ, ਉਸ ਬੰਦੇ ਦੇ ਸਾਹਮਣੇ ਵੀ ਮੈਨੂੰ ਇਹੀ ਕਿਹਾ ਉਹਨਾਂ ਨੇ, ਹਰੀਜਨ।
ਅੱਛਾ, ਜਲੀਲ ਕੀਤਾ।
ਹਾਂ, ਅਤੇ ਜਿਹੜਾ ਕਾਨੂੰਨੀ ਜੁਰਮ
ਤੇ ਫਿਰ ਤੁਸੀਂ ਇਸ ਮਾਮਲੇ ਦੀ ਸ਼ਿਕਾਇਤ ਕਿੱਥੇ ਦਿੱਤੀ ਫਿਰ ਵੀ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਨਹੀਂ ਹੋਈ ਜੀ। ਮੈਨੂੰ ਜਿੰਨਾ ਕੁ ਮੈਨੂੰ ਪਤਾ ਸੀ ਜੀ, ਮੈਂ 100 ਨੰਬਰ 'ਤੇ ਵੀ ਕੀਤੀ, ਅੱਜ ਵੀ ਕੀਤੀ ਕਾਲ ਜੀ, ਮੈਂ ਪਰਸੋਂ ਚੌਥੇ ਵੀ ਕੀਤੀ, ਅੱਜ ਵੀ ਕੀਤੀ ਹੈ ਮੈਂ।
ਨਹੀਂ, ਨਾਲੇ ਤੁਸੀਂ ਕਹਿ ਰਹੇ ਹੋ ਵੀ SSP ਨੂੰ ਵੀ ਕੋਈ ਸ਼ਿਕਾਇਤ ਕੀਤੀ?
ਮੇਰੇ ਕੋਲ ਉਹਨਾਂ ਦੇ ਮੈਸੇਜ ਵੀ ਆਏ ਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਅੱਜ ਵੀ ਮੈਂ ਕੀਤੀ। ਅੱਜ ਫਿਰ ਮੈਂ ਜੀ ਇੰਸਪੈਕਟਰ ਨੂੰ ਵੀ ਮਿਲਿਆ, ਜਿਹੜਾ ਉੱਥੇ ਮੌਜੂਦਾ ਇੰਸਪੈਕਟਰ ਹੈ, ਅੱਜ ਵੀ ਮਿਲ ਕੇ ਆਇਆ।
ਹੂੰ।
ਕਹਿੰਦੇ ਜੀ ਐਤਵਾਰ ਨੂੰ ਆਵਾਂਗੇ, ਕਹਿੰਦੇ ਫਲਾਣੇ ਦਿਨ ਆਵਾਂਗੇ।
ਉਹ ਕੀ ਕਹਿੰਦੇ?
ਫਿਰ ਉਹਨਾਂ ਨੇ ਜਿਸ ਦਿਨ ਮੈਂ ਪਹਿਲੇ ਦਿਨ ਮਿਲਿਆ ਇੰਸਪੈਕਟਰ ਸਾਹਿਬ ਨੂੰ, ਉਸ ਦਿਨ ਉਹ ਕਹਿੰਦਾ ਸੀ ਵੀ ਮੈਂ ਇਹਦੀ ਉਹਨੂੰ ਸਵਰਨ ਸਿੰਘ ਜਿਹੜਾ ਕੰਸਰਨ IO ਸੀਗਾ, ਉਹਨੂੰ ਕਿਹਾ ਸੀ ਵੀ ਭਾਈ ਤੂੰ ਇਹਨਾਂ ਦੀ ਉਹ ਤੂੜੀ ਰੋਕ ਦੇ, ਕਣਕ ਲੈ ਕੇ ਵੱਢ ਕੇ ਜੇ।
ਹੂੰ ਜੀ।
ਉਹ ਕਹਿੰਦਾ ਜੀ ਮੈਂ ਕਹਿ ਦਿੰਦਾ, ਲੇਕਿਨ ਮੈਂ ਜਦੋਂ ਉੱਥੋਂ ਵਾਪਸ ਗਿਆ ਰਾਤ ਨੂੰ ਤੂੜੀ ਵੀ ਚੱਕ ਲਈ ਉੱਥੋਂ।
ਹੂੰ।
ਹੁਣ ਉੱਥੇ ਤੂੜੀ ਵੀ ਤੂੜੀ ਜੀ ਕੱਲ੍ਹ ਕਿੰਨੀ ਤਰੀਕ ਸੀ ਜੀ?
ਤੂੜੀ ਕਿੰਨੀ ਤਰੀਕ ਨੂੰ ਲੈ ਗਏ? ਤੂੜੀ ਕਿੰਨੇ ਤਰੀਕ ਨੂੰ ਵੱਢ ਕੇ ਲੈ ਗਏ?
ਪਰਸੋਂ ਲੈ ਕੇ ਗਏ ਆ ਜੀ ਉਹ।
7, ਅੱਜ 10 ਹੋ ਗਈ, 8 ਨੂੰ ਲੈ ਗਏ।
ਹਾਂ, 6, ਹਾਂ, 7 ਨੂੰ ਜਾਂ ਸ਼ਾਮ ਨੂੰ 6 ਨੂੰ ਲੈ ਗਏ ਹੋਣੇ ਜੀ।
ਠੀਕ ਆ। ਤੇ SSP ਨੂੰ ਜਦੋਂ ਮਿਲੇ, SSP personally ਤੌਰ ਤੇ ਤੁਹਾਨੂੰ ਮਿਲੇ ਕਿ ਇਕੱਲੀ ਦਫ਼ਤਰ ਅਰਜ਼ੀ ਦੇ ਕੇ?
ਨਹੀਂ, ਅੱਜ ਤੱਕ ਜਿਹਨੇ ਉਸ ਦਿਨ ਬਾਹਰ ਸੀ, ਉੱਧਰ SSP ਸਾਹਿਬ ਨਹੀਂ ਬੈਠੇ ਸੀ ਅਤੇ ਅਸੀਂ ਇੱਕ ਦਰਖਾਸਤ ਲਿਖ ਕੇ ਤਿਆਰ ਕੀਤੀ ਹੋਈ ਸੀ, ਜਿਹੜੀ ਉੱਪਰੋਂ ਉਹਨਾਂ ਨੇ ਜਿਹੜਾ ਕੰਸਰਨ ਉੱਥੇ ਬੰਦਾ ਸੀਗਾ SSP office ਦਾ, ਉਹ ਕਹਿੰਦਾ ਵੀ ਕਿਹਨੂੰ ਮਾਰਕ ਕਰੀਏ?
ਹੂੰ।
ਮੈਂ ਕਿਹਾ ਜੀ ਜਿੱਥੇ ਮਰਜ਼ੀ ਮਾਰਕ ਕਰ ਦਿਓ। ਫਿਰ ਉਹਨਾਂ ਨੇ DSP Ghanaur ਨੂੰ ਮਾਰਕ ਕੀਤੀ ਸੀ। ਉਹ ਇਹ ਕੱਟੀ ਸੀ ਉਹਨਾਂ ਨੇ 27 ਤਰੀਕ ਨੂੰ, 27/4 ਨੂੰ। ਅਜੇ ਤੱਕ
ਤੇ ਫਿਰ DSP ਨੂੰ ਮਿਲੇ ਤੁਸੀਂ?
ਅਸੀਂ ਮਿਲੇ ਤਾਂ ਹੈ ਸੀ ਜੋ ਕਹਿੰਦੇ ਜੀ ਮੇਰੇ ਕੋਲ ਐਪਲੀਕੇਸ਼ਨ ਨਹੀਂ ਆਈ ਤੁਹਾਡੀ। ਹੁਣ ਪਤਾ ਨਹੀਂ ਆਈ ਹੈ ਕਿ ਨਹੀਂ ਆਈ, ਇਹ ਤਾਂ ਉਹਨਾਂ ਨੂੰ ਪਤਾ ਜੀ।
ਅੱਛਾ,
ਅਸੀਂ ਤਾਂ 27 ਪਰਸੋਂ ਗਏ ਸੀ ਉਹਦੇ ਕੋਲ, 2 ਦਿਨ ਪਹਿਲਾਂ ਹੋਈ ਵੀ ਮੈਂ ਗਿਆ ਸੀ।
ਠੀਕ ਹੈ। ਤੇ ਤੁਸੀਂ ਸ਼ਿਕਾਇਤ ਇਕੱਲੀ ਕਣਕ ਵੱਢਣ ਦੀ ਕੀਤੀ ਕਿ ਜਿਹੜੇ ਕਾਗਜ਼ਾਤ ਜਾਲੀ ਤਿਆਰ ਕੀਤੇ ਨੇ, ਤੁਹਾਡੇ ਸਾਈਨ ਕੀਤੇ ਨੇ, 420 ਕੀਤਾ, ਉਹ ਵੀ ਤੁਸੀਂ ਕੀਤਾ?
ਸਾਰਾ ਕੁਛ ਲਿਖਿਆ ਜੀ ਉਹਦੇ 'ਚ, ਮੈਂ ਸਾਰਾ ਕੁਛ ਉਹਦੀ ਡਿਟੇਲ ਬਣਾਇਆ ਜੀ। ਮੈਂ ਤੁਹਾਨੂੰ WhatsApp ਵੀ ਕਰ ਦਾਂਗਾ ਉਹਦੀ ਫੋਟੋ ਸਟੇਟ ਕਾਪੀ, ਜਿਹੜੀ ਮਤਲਬ ਅਸੀਂ ਐਪਲੀਕੇਸ਼ਨ ਦਿੱਤੀ ਆ, ਉਹਦੇ 'ਚ ਸਾਰਾ ਕੁਛ ਲਿਖਿਆ।
ਹਾਂ, ਭੇਜ ਦਿਓ। ਠੀਕ ਆ। ਪਰ ਪੁਲਿਸ ਵਾਲਿਆਂ ਨੂੰ ਕੀ ਕਹਿੰਦੇ ਆ, ਆਨਾਕਾਨੀ ਕਰ ਰਹੇ ਨੇ?
ਪੁਲਿਸ ਵਾਲੇ ਕਹਿੰਦੇ ਆ ਜੀ, ਮੈਨੂੰ ਕਹਿੰਦੇ ਜੀ ਤੈਨੂੰ ਤਾਂ ਸਾਰਾ ਪਿੰਡ ਉਹ ਕਹਿ ਰਿਹਾ ਵੀ ਅੱਧਾ ਪਿੰਡ ਕਹਿ ਰਿਹਾ ਵੀ ਤੇਰੇ ਖਿਲਾਫ ਹੈ। ਮੈਂ ਕਿਹਾ ਜੀ ਮੇਰੇ ਮੈਨੂੰ ਪਿੰਡ ਖਿਲਾਫ ਮੇਰੇ ਚਾਹੇ 50 ਪੰਜ ਪਿੰਡ ਹੋ ਜਾਣ, ਤੁਸੀਂ ਮੇਰੇ ਜ਼ਮੀਨ ਥੋੜ੍ਹੀ ਖੋਲੋਗੇ।
ਆਹੋ, ਬਿਲਕੁਲ। ਹੂੰ।
ਇਹ ਵਰਡਿੰਗ ਹੈ ਉਹਦੇ ਹੈ ਸਵਰਨ ਸਿੰਘ ASI ਦੀ।
ਤੇ ਤੁਸੀਂ ਕਹਿ ਰਹੇ ਹੋ ਕਿ ਇਹ ਜ਼ਮੀਨ ਨਾ ਗਹਿਣੇ ਦਿੱਤੀ ਜਾ ਸਕਦੀ ਹੈ, ਨਾ ਵੇਚੀ ਜਾ ਸਕਦੀ ਹੈ। ਕਿਹੜੇ ਕਿਹੜੇ ਖੇਤਰ ਦੀ ਜ਼ਮੀਨ ਹੈ ਇਹ?
ਹਾਂ, ਇਹ ਨਜ਼ੂਲ ਲੈਂਡ ਹੈ ਜੀ, ਸਿਰਫ ਐਸਸੀ ਬੰਦਿਆਂ ਨੂੰ 1956 'ਚ ਅਲਾਟ ਹੋਈ ਸੀ ਜੀ।
ਠੀਕ ਹੈ।
ਬਕਾਇਦੇ ਅਸੀਂ ਇਹਨਾਂ ਲਈ ਉਹ ਭਰੇ ਹੋਏ ਆ ਜੀ, ਪੈਸੇ ਭਰੇ ਹੋਏ ਆ ਕਿਸ਼ਤਾਂ ਦੇ।
ਉਹਦਾ ਰਿਕਾਰਡ ਤੁਹਾਡੇ ਕੋਲ ਹੈਗਾ ਪੂਰਾ?
1956 ਤੋਂ ਲੈ ਕੇ 1966 ਤੱਕ ਅਸੀਂ ਸਾਰੀ ਕਿਸ਼ਤਾਂ ਤਾਰੀ ਹੋਈਆਂ ਜੀ।
ਉਹਦਾ ਰਿਕਾਰਡ ਪੂਰਾ ਤੁਹਾਡੇ ਕੋਲ ਹੈਗਾ?
ਹਾਂ ਜੀ, ਉਹਦਾ ਰਿਕਾਰਡ ਸਾਡੇ ਕੋਲ ਹੈਗਾ, ਮੇਰੇ ਕੋਲ ਉਹਦੀ ਰਸੀਦਾਂ ਵੀ ਹੈਗੀਆਂ, ਸਾਰਾ ਕੁਛ। ਸਾਡੇ ਜਿਹੜੀ ਉਹ ਵੀ ਹੈ ਸੁਸਾਇਟੀ, ਉਹ ਵੀ ਰਜਿਸਟਰਡ ਹੈ, ਉਹਦੇ ਵੀ ਮੈਂ ਕਾਪੀ ਤੁਹਾਨੂੰ ਭੇਜ ਦਾਂਗਾ ਸਰ।
ਫਿਰ ਜਦੋਂ ਆਪਾਂ ਕੋਈ ਲੈਣ ਦੇਣ ਕਰਦੇ ਹਾਂ, ਜਿਵੇਂ 8.5 ਤੁਸੀਂ ਤੋਂ ਕਹਿ ਰਹੇ ਨੇ ਉਹ ਬੰਦੇ ਵੀ ਇਹਨਾਂ ਨੂੰ ਦਿੱਤੇ, ਉਹ ਕਿਤੇ ਦੇਣ ਦਾ ਕੋਈ ਸਬੂਤ ਵੀ ਤਾਂ ਦੱਸਦੇ ਹੋਣਗੇ ਕਿੱਥੇ ਦਿੱਤੇ ਜੀ?
ਹਾਂਜੀ, ਕੋਈ ਸਬੂਤ ਨਹੀਂ ਜੀ ਉਹਨਾਂ ਕੋਲ। ਫਿਰ ਮੇਰੇ ਕੋਲ ਅਕਾਊਂਟ 'ਚ ਪਾਏ ਹੋਏ ਨੇ 8.5 ਲੱਖ ਰੁਪਈਆ, ਮੈਨੂੰ ਐਵੇਂ ਦੇ ਦਿੱਤਾ ਉਹਨਾਂ ਨੇ, 9.5 ਕਹਿੰਦੇ ਆ ਉਹ ਤਾਂ ਸਗੋਂ।
ਹੂੰ।
ਕੋਈ ਸਬੂਤ ਨਹੀਂ ਮੇਰੇ ਖਾਤੇ 'ਚ ਕੋਈ ਪੈਸੇ ਭੇਜੇ ਹੋਣ ਉਹਨਾਂ ਨੇ, ਉਹ ਵੀ ਸਬੂਤ ਕਰ ਦੇਣ। ਕੋਈ ਬੰਦਾ, ਇੱਕ ਉਹ ਬੰਦਾ ਕਹਿ ਸਕਦਾ ਜਿਹੜਾ ਉਹਦੇ ਨਾਲ ਫਿਰਦਾ, ਦਾਰੂ ਪੀਂਦਾ, ਸੁਖਦੇਵ ਸਿੰਘ ਨਰਾਤਾ ਸਿੰਘ, ਉਹ ਵੀ ਪਤਾ ਨਹੀਂ ਕਹੇ, ਪਤਾ ਨਹੀਂ ਨਾ ਕਹੇ।
ਓਕੇ।
ਬਾਕੀ ਉਹਦਾ ਨੰਬਰਦਾਰ ਮੇਰੇ ਕੋਲ ਆਪ ਆ ਕੇ ਗਿਆ ਉਸ ਪਿੰਡ ਦਾ, ਕਹਿੰਦਾ ਜੀ ਵੀ ਮੈਂ ਇਹ ਕਹਿੰਦੇ ਮੈਨੂੰ ਮੇਰੇ ਤੋਂ ਘਰ ਤੋਂ ਦਸਤਖਤ ਕਰਾ ਕੇ ਲੈ ਗਏ, ਕਹਿੰਦੇ ਮੈਂ ਨਹੀਂ ਕਹਿ ਸਕਦਾ ਵੀ ਮੇਰੇ ਹੋਏ ਮੇਰੇ ਸਾਹਮਣੇ ਦੇ ਪੈਸਾ।
ਤੁਹਾਨੂੰ ਲੱਗਦਾ ਕਿ ਪੁਲਿਸ ਦੀ ਮਿਲੀ ਭੁਗਤ ਤੁਹਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਹੈ ਜੀ, ਬਿਲਕੁਲ। ਉਹ ਮਿਲੀ ਭੁਗਤ ਜਿਹੜਾ ਸਵਰਨ ਸਿੰਘ ਹੈ।
ਤੇ ਜਿਹੜੀ ਤੁਸੀਂ ਕਣਕ ਦੀ ਗੱਲ ਕਰਦੇ ਹੋ, ਉਹ 4 ਏਕੜ ਤੁਸੀਂ ਕਹਿ ਰਹੇ ਹੋ ਕਿ ਕਿੰਨੇ ਕੁ ਕੀਮਤ ਦੀ ਕਣਕ ਹੋਣੀ ਜਿਹੜੀ ਕੱਟ ਕੇ ਲੈ ਗਏ?
ਉਹ ਸਾਰਾ 22 ਵਿੱਘੇ 6 ਵਿਸਵੇ ਚੋਂ ਲਗਭਗ 130 ਕੁਇੰਟਲ ਮੈਂ ਲਿਖੀ ਆ ਵੀ ਕਣਕ ਉਹ ਮੇਰੀ ਲੈ ਗਈ।
ਕਿੰਨੀ ਕੁ ਅਮਾਉਂਟ ਰਕਮ ਦੀ ਬਣਦੀ ਹੈ ਉਹ?
130 ਦੂਣੀ 1 ਲੱਖ ਦੀ ਹੋ ਗਈ ਜੀ, 2,40,000 ਦੀ, ਅਤੇ ਲਗਭਗ 3 ਲੱਖ ਦੀ ਕਣਕ ਹੋਏਗੀ ਜੀ।
ਹੂੰ। ਤੇ ਪੁਲਿਸ ਵਾਲਿਆਂ ਨੇ ਆਹਮਣ ਸਾਹਮਣੇ ਬਿਠਾ ਕੇ ਤੁਹਾਡੀ ਗੱਲ ਨਹੀਂ ਕਰਾਈ ਵੀ ਕਿਉਂ ਤੁਸੀਂ ਉਹਨਾਂ ਨੇ ਵੱਢੀ, ਕੋਈ ਹੋਰ ਇਨਸਾਫ ਦੀ ਗੱਲ ਕੋਈ?
ਹੈ ਜੀ ਸਰ।
ਪੁਲਿਸ ਵਾਲਿਆਂ ਨੇ ਆਹਮਣ ਸਾਹਮਣੇ ਬਿਠਾਇਆ ਤੁਹਾਨੂੰ ਦੋਨੇ ਧਿਰਾਂ ਨੂੰ?
ਮੈਂ ਕਿਹਾ ਇੱਕ ਦਿਨ ਬੁਲਾਏ ਸੀ ਜੀ ਇਹ, ਕੋਈ ਉਸ ਤੋਂ 2 ਦਿਨ ਪਾਸ, ਮਤਲਬ ਅਸੀਂ 24 ਦੇ 26 ਨੂੰ ਬੁਲਾਏ ਸੀ ਅਸੀਂ, ਪਰ ਉੱਥੇ ਉਹਨਾਂ ਨੇ ਗੁੰਡੇ ਪਾਲੇ ਹੋ ਗਏ, ਬੱਲੇ ਲੈ ਅਸੀਂ ਉਹ ਬੰਦੇ ਬੁਲਾ ਕੇ ਜੀ।
ਅੱਛਾ ਜੀ। ਓਕੇ।
ਮੈਂ ਸੀ, ਇੱਕ ਜਸਪਾਲ ਸਿੰਘ ਐਡਵੋਕੇਟ ਸੀ ਮੇਰਾ, ਅਤੇ ਇੱਕ ਮੇਰਾ ਚਾਚਾ ਸੀਗਾ ਉਹ ਪ੍ਰਤਾਪ ਸਿੰਘ ਸੀ।
ਓਕੇ। ਤੇ ਹੁਣ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਕੀ ਕਾਰਵਾਈ ਅੱਗੇ ਕਰੋਗੇ ਤੁਸੀਂ?
ਹੈ ਜੀ, ਇਨਸਾਫ ਨਹੀਂ ਮਿਲਿਆ।
ਕੀ ਕਾਰਵਾਈ?
ਮੈਂ ਜੀ ਇੱਕ ਤਾਂ ਅੱਗੇ ਇਹਨਾਂ ਨੂੰ ਜਿਹੜੇ ਪੁਲਿਸ ਦੇ ਅਫਸਰ ਹੈ ਵੱਡੇ, ਇਹਨਾਂ ਨੂੰ ਮੈਂ ਕਰਾਂਗਾ, ਬਾਕੀ ਮੈਂ ਮੀਡੀਆ 'ਚ ਵੀ ਕਰਾਂਗਾ, ਪ੍ਰੈਸ ਕਾਨਫਰੰਸ ਕਰਨ ਦੀ ਵੀ ਮੇਰੀ ਸੰਭਾਵਨਾ ਹੈਗੀ ਆ, ਮੈਂ ਉਹ ਵੀ ਕਰਾਂਗਾ।
ਸ਼ਿਕਾਇਤਾਂ ਕਰੋਗੇ?
ਜਿੱਥੇ ਤੱਕ ਮੇਰਾ ਦਾਅ ਹੈ ਕਿ ਮੈਂ ਉਹ ਕਰਾਂਗਾ ਸਾਰਾ ਕੁਛ ਕਾਰਵਾਈ।
ਠੀਕ ਹੈ, ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ।
ਸ਼੍ਰੀਮਾਨ ਜੀ, ਇਹ ਹੈ ਮੇਰੀ ਜ਼ਮੀਨ ਜਿਹੜੀ ਕਿ ਸੁਖਵਿੰਦਰ ਸਿੰਘ ਸੋਨ ਆਫ ਹਰਨਾਮ ਸਿੰਘ, ਪਿੰਡ ਕਪੂਰਥਲਾ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ, ਤੇ ਜਿਹੜਾ ਮੇਰੀ ਵੱਢ ਕੇ ਲੈ ਗਿਆ ਇਹ 13 ਵਿੱਘੇ 6 ਵਿਸਵੇ, ਇੱਕ ਕਿੱਲਾ 4 ਵਿੱਘੇ ਦਾ ਔਰ ਕਿੱਲਾ 4 ਵਿੱਘੇ ਇਹ ਆ, 4 ਵਿੱਘੇ ਉਹ ਆ, ਅੱਗੇ 5 ਵਿੱਘੇ 6 ਵਿਸਵੇ, ਯਾਨੀ ਟੋਟਲ 13 ਵਿੱਘੇ 6 ਵਿਸਵੇ ਇਹ ਹੈ। ਇੱਧਰਲੇ ਪਾਸੇ ਇਹ ਮੱਛੀ ਤਲਾਬ ਬਣਿਆ ਹੋਇਆ, ਤੇ ਇੱਧਰਲੇ ਪਾਸੇ ਇੱਕ ਬੜੇ ਸਰਦਾਰ ਨੇ, ਲੈਂਡਲੋਰਡ ਨੇ ਸਾਨੂੰ ਪਾਣੀ ਰੋਕਣ ਵਾਸਤੇ ਇੱਧਰ ਆਪਣਾ ਬੰਦਾ ਲਾਇਆ ਹੋਇਆ ਸਪੈਸ਼ਲ। ਤੇ ਉਹ ਸਾਹਮਣੇ ਹੈਗਾ ਜਿਹੜਾ, ਉਹ ਹੈਗਾ ਜੀ ਗੰਦਾ ਨਾਲਾ ਜਿਹੜਾ ਚੰਡੀਗੜ੍ਹ ਤੋਂ ਆ ਰਿਹਾ, ਅੱਗੇ ਜਾ ਕੇ ਘੱਗਰ 'ਚ ਪੈਂਦਾ ਇਹ, ਤੇ ਵਾਇਆ ਰਾਜਪੁਰਾ ਹੋ ਕੇ ਆਉਂਦਾ, ਇੱਧਰ ਰਾਜਪੁਰਾ ਤੋਂ ਉਰਲੇ ਪਾਸੇ ਹੋ ਕੇ ਆਉਂਦਾ। ਤੇ ਉਸ ਤੋਂ ਬਾਅਦ ਮੇਰੇ 8 ਵਿੱਘੇ ਜ਼ਮੀਨ ਇਹ ਹੈ ਜੀ।
ਜਿਹੜੀ ਤੇ ਉਹ ਵੱਢ ਕੇ ਲੈ ਗਏ 21 ਵਿੱਘੇ 21 22 ਵਿੱਘੇ ਅਗਲੀ ਦੂਜੀ ਉਹ। ਤੇ ਤੁਹਾਨੂੰ ਹੋਰ ਇੱਕ ਦੱਸਦਾ ਮੈਂ, ਇਹ ਉਰੇ ਤੂੜੀ ਉਹਨਾਂ ਨੇ ਇਕੱਠੇ ਕਰਕੇ ਲਾਏ ਸੀ। ਇਹ ਉਹਦਾ ਹੈਗਾ ਜੀ ਆਪਣਾ, ਜਿੱਥੋਂ ਉਹ ਸਭ ਰੋਕਿਆ ਵੀ ਸੀ ਵੀ ਤੂੜੀ ਨਹੀਂ ਚੱਕਣੀ, ਉਰੇ ਇਕੱਠੀ ਕਰਕੇ ਇਹ ਲਾਈ ਸੀ ਤੂੜੀ। ਇਹ ਸਾਰੀ ਇਹ ਤੁਹਾਨੂੰ ਦਿਖਾਵਾਂ ਮੈਂ ਨੇੜੇ ਜਾ ਕੇ, ਕੋਲ ਜਾ ਕੇ, ਇਹ ਸਾਰੀ ਤੂੜੀ ਵੀ ਉਹ ਰਾਤ ਨੂੰ ਚੁੱਕ ਕੇ ਲੈ ਗਏ। ਮੈਂ ਹੈਂਡੀਕੈਪਟ ਬੰਦਾ, 50% ਹੈਂਡੀਕੈਪਟ ਹੈ ਔਰ ਮੇਰੇ ਨਾਲ ਧੱਕਾ ਕਰ ਰਹੇ ਹੈ। ਔਰ ਜਿਹਦੇ 'ਚ ਸੁਖਦੇਵ ਸਿੰਘ ਸਾਨੂੰ ਨਰਾਤਾ ਸਿੰਘ ਵੀ ਨਾਲ ਸ਼ਾਮਲ ਹੈ। ਉਹਨਾਂ ਨੇ ਸੁਖਦੇਵ ਸਿੰਘ ਨਰਾਤਾ ਸਿੰਘ ਨੇ ਪਹਿਲਾਂ ਵੀ ਇੱਕ ਬੰਦੇ ਆਪਣੇ ਪਰਿਵਾਰ ਦੇ ਮਾਮਲਾ ਵਗੈਰਾ ਦੀ 4-5 ਕਿੱਲੇ 17 ਵਿੱਘੇ ਕੋਈ 60 ਵਿੱਚ ਪਤਾ ਨਹੀਂ ਕੁਛ ਇਹੋ ਜਿਹੀ ਜ਼ਮੀਨ ਉਸਨੇ ਉਰੇ ਰੁੱਕ ਗਈ ਸਾਹਮਣੇ ਉੱਧਰਲੇ ਪਾਸੇ। ਮੋਰਓਵਰ ਇਹ ਉਰੇ ਤੋਂ ਚੱਕ ਕੇ ਲੈ ਗਏ ਸਾਰੀ। ਹਾਲਾਂਕਿ ਮੈਂ ਸਾਰਾ ਉਸਨੂੰ ਕਹਿ ਕੇ ਗਿਆ ਸੀ, ਤੇਰੇ ਇੰਸਪੈਕਟਰ ਨੂੰ ਵੀ ਕਹਿ ਕੇ ਮਿਲਿਆ ਸੀ ਤੇ ਆਈਓ ਨੂੰ ਵੀ ਮਿਲਿਆ ਸੀ, ਪਰ ਇਹਨਾਂ ਨੇ ਕੋਈ ਪਰਵਾਹ ਨਹੀਂ। ਇਹਨਾਂ ਦੀ ਮਿਲੀ ਭੁਗਤ ਨਾਲ ਮੈਂ ਤਾਂ ਇਹ ਕਹਾਂਗਾ ਵੀ ਇਹ ਸਾਰਾ ਕੁਝ ਹੋਇਆ ਤੇ ਅੱਜ ਤੱਕ ਉਹਨਾਂ ਨੇ ਨਾ ਮੌਕਾ ਦੇਖਿਆ, ਨਾ ਕਣਕ ਰਿਕਵਰੀ ਕਰੀ ਔਰ ਨਾ ਹੀ ਉਹਨਾਂ ਤੇ ਕੋਈ ਪਰਚਾ ਦਾਖਲ ਕਰਿਆ। ਉਹਨਾਂ ਦੇ ਸਾਹਮਣੇ ਹੀ ਮੈਨੂੰ ਉਹ ਸ਼ਡਿਊਲ ਕਾਸਟ ਹਰੀਜਨ ਕਹਿੰਦੇ ਰਹੇ ਜਿਹੜੇ ਬੰਦੇ ਲੈਣੇ ਸੀ ਉਹਨਾਂ ਦੇ ਸਾਹਮਣੇ ਵੀ ਮੈਨੂੰ ਕਹਿੰਦੇ ਰਹੇ। ਮੈਂ ਕਿਹਾ ਵੀ ਪਰਚਾ ਦਰਜ ਕਰ, ਮੈਨੂੰ ਕਹਿੰਦਾ ਵੀ ਸਹੁੰ ਖਾ ਵੀ ਮੈਂ ਨਹੀਂ ਪੈਸੇ ਲਏ। ਮੈਂ ਸਹੁੰ ਖਾਂਦਾ ਵੀ ਮੈਨੂੰ ਹਰੀਜਨ ਕਿਹਾ ਇਹਨੇ, ਪਰਚਾ ਦਰਜ ਕਰ, ਫਿਰ ਦੂਜੀ ਸਹੁੰ ਖਾਵਾਂਗਾ ਮੈਂ। ਫਿਰ ਚੁੱਪ ਹੋ ਗਿਆ ਜੀ ਮੇਰੇ ਸਾਹਮਣੇ, ਕਹਿੰਦਾ ਕਿਹਾ ਨਹੀਂ, ਚੱਲ ਕੇ ਉਹ ਸਰਾਸਰ ਝੂਠ ਬੋਲ ਰਿਹਾ। ਮੈਂ ਹੁਣ ਵੀ ਅਕਾਲ ਪੁਰਖ ਵਾਹਿਗੁਰੂ ਦੀ ਸਹੁੰ ਖਾ ਕੇ ਕਹਿੰਦਾ ਵੀ ਉਹਨੇ ਮੈਨੂੰ ਹਰੀਜਨ ਕਿਹਾ ਬੰਦੇ ਨੇ, ਵੀ ਜਦ ਤੁਸੀਂ ਸਾਨੂੰ ਜੱਟ ਕਹਿੰਦੇ ਅਸੀਂ ਤੁਹਾਨੂੰ ਹਰੀਜਨ ਕਹਾਂਗੇ ਜੀ, ਤੂੰ ਹੈ ਹਰੀਜਨ ਕਹਿੰਦਾ। ਇਹ ਗੱਲਾਂ ਹੈ ਜੀ। ਤੋ ਇਹ ਸਾਰਾ ਹੋਇਆ ਜੀ। ਇਹ ਮੇਰਾ ਉੱਥੇ ਇੰਜਣ ਰੱਖਿਆ ਹੋਇਆ ਗੰਦੇ ਨਾਲੇ ਤੇ ਸਾਹਮਣੇ, ਔਰ ਇਹ ਮੇਰਾ ਦੂਜੇ 2 ਕਿੱਲੇ ਆ ਜੀ, 8 ਵਿੱਘੇ ਜ਼ਮੀਨ, ਯਾਨੀ ਕਿ 6 ਵਿਸਵੇ ਜੀ ਨੂੰ ਲਿਖੀ 22 ਵਿੱਘੇ ਜ਼ਮੀਨ ਮੇਰੀ ਉਰੇ ਬੈਠਦੀ ਹੈ, ਜਿਹੜੀ ਕਿ ਉਹਨਾਂ ਨੇ ਕੱਟ ਕੇ ਲੈ ਗਏ ਉਹ।
ਦਰਸ਼ਨ ਸਿੰਘ ਖੋਖਲਾ ਜੀ, ਚੰਡੀਗੜ੍ਹ ਤੋਂ Rabta Punjab ਟੀਵੀ ਚੈਨਲ ਤੋਂ ਪੱਤਰਕਾਰ।
ਹਾਂਜੀ ਹਾਂਜੀ।
ਇੱਕ ਤੁਹਾਡਾ ਪੱਖ ਲੈਣਾ ਸੀਗਾ, ਉਹ ਅਜਾਇਬ ਸਿੰਘ ਪਟਵਾਰੀ ਮਾਮਲੇ ਦੇ ਵਿੱਚ ਜਿਨ੍ਹਾਂ ਦੀ ਕਣਕ ਕੱਟ ਕੇ ਲੈ ਗਏ ਨੇ ਬੰਦੇ ਧੱਕੇ ਨਾਲ, ਉਹ 'ਚ ਕਾਰਵਾਈ ਕੀ ਹੋਈ?
ਹਾਂਜੀ।
ਉਹ ਥੋੜ੍ਹਾ ਜਿਹਾ, ਕਿਉਂਕਿ ਮੈਂ ਨਿਊਜ਼ ਬਣਾ ਰਿਹਾ ਸੀ, ਉਹਨਾਂ ਦਾ ਪੱਖ ਆਇਆ ਕਿ ਕਹਿੰਦੇ ਮੇਰੀ ਨਿਊਜ਼ ਲਾਓ।
ਉਹ ਨਾ ਜੇ ਪੜਤਾਲ ਵਾ ਚੱਲ ਰਹੀ ਹੈ, ਉਹਦੀ ਪੜਤਾਲ ਚੱਲ ਰਹੀ ਹੈ। ਮੈਨੂੰ ਅੱਜ ਜਾਣਾ ਪਿਆ ਕਪੂਰਥਲੇ, ਅੱਜ ਬੁਲਾਏ ਸੀਗੇ।
ਅੱਛਾ ਜੀ।
ਇੱਧਰ ਜਾਣਾ ਪੈ ਗਿਆ, ਜੇ ਬੁਲਾ ਕੇ ਉਹਨਾਂ ਦਾ ਕਰਾਉਂਦੇ ਆ।
ਨਹੀਂ, ਤੁਸੀਂ ਮੌਕਾ ਨਹੀਂ, 24 ਤਰੀਕ ਹੋ ਗਈ, ਇੰਨਾ ਟਾਈਮ ਹੋ ਗਿਆ, ਅਗਲਾ ਪਰੇਸ਼ਾਨ ਹੈ।
ਨਹੀਂ, ਉਹ ਕਹਿੰਦੇ ਸੀ 9.5 ਲੱਖ ਰੁਪਏ ਨੂੰ ਦਿਆ ਹੋਇਆ।
ਨਹੀਂ, ਉਹ ਕਹਿੰਦੇ ਜਾਲੀ ਕਾਗਜ਼ ਨੇ ਜੀ। 9.5 ਲੱਖ, ਤੁਸੀਂ ਵੀ ਸਿਆਣੇ ਹੋ, ਪਰ ਨੋਟ ਲਿਖਿਆ ਜਾਂਦਾ, ਐਫੀਡੈਵਿਟ ਲਿਖਿਆ ਜਾਂਦਾ ਹੁੰਦਾ।
ਮੈਂ ਤਾਂ ਹਾਂ, ਉਹ ਕਹਿੰਦੇ ਸਾਡੇ ਕੋਲ ਕਾਗਜ਼ ਹੈ। ਮੈਂ ਤਾਂ ਕਹਿੰਦਾ ਸਾਨੂੰ ਦਿਖਾਓ ਲਿਆ ਕੇ, ਜੋ ਵੀ ਹੈ ਵੀ ਪੇਸ਼ ਕਰੋ। ਨਾ ਉਹਨਾਂ ਨੇ ਕਰਿਆ, ਨਾ ਇਹਨਾਂ ਨੇ ਕੁਛ ਕਰਿਆ।
ਉਹ ਦੇਖੋ ਜਾਲੀ ਕਾਗਜ਼ ਨੇ, ਕੋਈ ਅਕਾਊਂਟ 'ਚ ਨਹੀਂ ਪੈਸਾ ਗਿਆ। ਨਹੀਂ ਬੰਦਾ ਆਪਦਾ ਦੱਸਦਾ ਮੈਂ ਫਲਾਣੇ ਅਕਾਊਂਟ 'ਚ ਕਢਾ ਕੇ ਦਿੱਤੇ, ਉਹ ਫਿਰ ਕਣਕ ਵੀ ਕੱਟ ਕੇ ਲੈ ਗਏ।
ਹੂੰ ਹੂੰ।
ਤੁਸੀਂ ਕਦੋਂ ਕੁ ਤੱਕ ਕਾਰਵਾਈ ਕਰੋਗੇ ਤੁਹਾਡਾ? ਕਿਉਂਕਿ ਫਿਰ ਇਹ ਪੱਖ ਮੈਂ ਰਿਕਾਰਡ ਕਰ ਰਿਹਾ ਨਾ, ਲਾ ਦਾਂਗੇ ਨਾਲ।
ਕੱਲ੍ਹ ਨੂੰ ਬੁਲਾਉਂਦੇ ਉਹਨੂੰ, ਕਰਦੇ ਇਹਨਾਂ ਨੂੰ ਕਰਾਉਂਦੇ ਆ, SHO ਸਾਹਿਬ ਦੀ ਨੌਲੇਜ ਹੈ ਇਹ।
ਕੱਲ੍ਹ ਨੂੰ। ਠੀਕ ਹੈ, ਚਲੋ।
ਉਹਨਾਂ ਨੇ ਬੁਲਾਏ ਸੀਗੇ ਅੱਜ।
ਠੀਕ ਹੈ, ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਓਕੇ, ਸਤਿ ਸ਼੍ਰੀ ਅਕਾਲ।